ਓ ਰੱਬਾ ਤੂੰ ਨਾ ਕਰੇ ਤੇ ਕਰੇ ਕਿਹੜਾ,
ਤੇ ਮੇਰੀਆਂ ਸਭੇ ਜ਼ਰੂਰਤਾਂ
ਤੇ ਮੇਰੀਆਂ ਸਭੇ ਜ਼ਰੂਰਤਾਂ
ਪੂਰੀਆਂ। ਉਹ ਲੋਕੀ ਤੱਕਦੇ,
ਉਹ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਅਗਲੇ ਹਫਤੇ ਜਾਂ ਇਸ ਤੋਂ ਅਗਲੇ ਹਫਤੇ ਮੇਰਾ ਗਾਣਾ ਇੱਕ ਆ ਰਿਹਾ ਪਰਦੇਸਾਂ ਤੇ, ਤੇ ਚੰਗਾ ਲੱਗਾ
ਅਗਲੇ ਹਫਤੇ ਮੇਰਾ ਗਾਣਾ ਇੱਕ ਆ ਰਿਹਾ ਪਰਦੇਸਾਂ ਤੇ, ਚੰਗਾ ਲੱਗਾ।
ਹਾਂ ਦੋ ਪੈਗਾਂ ਸੰਗ
ਹਾਂ ਦੋ ਪੈਗਾਂ ਸੰਗ
ਅੰਨ ਜਲ ਚੱਕ ਲਿਆ ਯਾਰਾਂ ਨੇ,
ਅੰਨ ਜਲ ਚੱਕ ਲਿਆ ਯਾਰਾਂ ਨੇ,
ਹਾਂ ਘਰ ਬੈਠ ਕੇ ਖਾਈਏ ਐਡੇ ਚੰਗੇ ਲੈ।
ਹਾਂ ਘਰ ਬੈਠ ਕੇ ਖਾਈਏ ਐਡੇ ਚੰਗੇ ਲੇਖ ਨਹੀਂ। ਹਾਂ ਜੀ ਜਿਹਾ ਲੱਗ ਗਿਆ ਓਪਰੇ ਮਨ ਨਾਲ ਕਹਿ ਦੀਦਾ, ਓ ਭਲਾ ਕੀਨੂੰ ਚੇਤੇ ਆਉਂਦਾ ਆਪਣਾ ਦੇਸ ਨਹੀਂ।
ਉਹ ਭਲਾ ਕੀਨੂੰ ਚੇਤੇ ਆਉਂਦਾ ਆਪਣਾ ਦੇ।
ਓ ਭਲਾ ਕੀਨੂੰ ਚੇਤੇ ਆਉਂਦਾ ਆਪਣਾ ਦੇਸ ਨਹੀਂ।
ਹਾਂ ਜਦ ਤੜ
ਹਾਂ ਜਦ ਤੜਕੇ ਉੱਠ ਕੇ ਖਾਵਾਂ ਰੋਟੀਆਂ ਸੁੱਕੀਆਂ ਨੂੰ, ਮਾਂ ਚੇਤੇ ਕਰਦਾ ਤੇਰੀਆਂ ਚੂਰੀਆਂ ਕੁੱਟੀਆਂ ਨੂੰ। ਮੇਰੇ ਵੱਡੇ ਭਾਜੀ ਆਰ ਕੇ ਮਹਿੰਦੀ ਭਾਜੀ, thank you. ਮੇਰਾ ਭਰਾ ਕੁਲਜੀਤਾ। ਹਾਂ ਜਦ ਤੜਕੇ ਉੱਠ ਕੇ ਖਾਵਾਂ ਰੋਟੀਆਂ ਸੁੱਕੀਆਂ ਨੂੰ, ਮਾਂ ਚੇਤੇ ਕਰਦਾ ਤੇਰੀਆਂ ਚੂਰੀਆਂ ਕੁੱਟੀਆਂ ਨੂੰ, ਉਹਨੂੰ ਬੁਰੀ ਮਾਂ ਨੀ ਦੀਆਂ ਚੇਤੇ ਸਭ ਸ਼ੈਤਾਨੀਆਂ ਨੇ।
ਉਹਨੂੰ ਬੁਰੀ ਮਾਂ ਚੇਤੇ ਸਭ ਸ਼ੈਤਾਨੀਆਂ ਉਹ ਜਿਹੜੀ ਬਿਨਾਂ ਐਨਕ ਤੋਂ
ਉਹ ਜਿਹੜੀ ਬਿਨਾਂ ਐਨਕ ਤੋਂ ਚੱਜ ਨਾ ਸਕਦੀ ਦੇਖ ਨਹੀਂ। ਓਏ ਜੀ ਜਿਹਾ ਲੱਗ ਗਿਆ ਓਪਰੇ ਮਨ ਨਾਲ ਕਹਿ ਦੀਦਾ, ਉਹ ਭਲਾ ਕਿਹਨੂੰ ਚੇਤੇ ਆਉਂਦਾ ਆਪਣਾ ਦੇਸ ਨਹੀਂ। ਹਾਂ ਬੜੇ ਖਾਬ ਉਡਾਰੀ ਲਾ ਬੈਠੇ ਸੀ ਦੂਰ ਦੀਆਂ, ਹਾਂ ਤਾਹਾਂ ਦੀਆਂ ਅੱਜ ਵੀ ਚਿੱਤ ਬਲੂਰ ਦੀਆਂ।
ਅੱਜ ਵੀ ਚਿੱਤ ਬਲੂਰ ਦੀਆਂ, ਬੜੇ ਤਰਲੇ ਕੱਢੇ ਲੋਕਾਂ ਦੇ ਨਾ ਹੱਥਾਂ ਨੇ,
ਬੜੇ ਤਰਲੇ ਕੱਢੇ ਲੋਕਾਂ ਦੇ ਨਾ ਹੱਥਾਂ ਨੇ,
ਉਹ ਬੜੇ ਆ ਸੌਣ ਮਹੀਨੇ ਦੇਖੇ ਚੋਂਦੀਆਂ ਛੱਤਾਂ ਨੇ।
ਉਹ ਬੜੇ ਆ ਸੌਣ ਮਹੀਨੇ ਦੇਖੇ ਚੋਂਦੀਆਂ ਛੱਤਾਂ ਨੇ।
ਓਏ ਚੱਲ ਹੁਣ ਸੁੱਖ ਨਾਲ।
ਓਏ ਚੱਲ ਹੁਣ ਸੁੱਖ ਨਾਲ ਆ ਯੂਕੇ ਵਾਲੇ ਹੋ ਗਏ ਆ, ਉਹ ਪਰ ਆ ਲੋਕਾਂ ਵਾਂਗ ਵਟਾਏ ਆਪਾਂ ਭੇਸ ਨਹੀਂ। ਓਏ ਜੀ ਜਿਹਾ ਲੱਗ ਗਿਆ ਓਪਰੇ ਮਨ ਨਾਲ ਕਹਿ ਦੀਦਾ, ਉਹ ਭਲਾ ਕਿਹਨੂੰ ਚੇਤੇ ਆਉਂਦਾ ਆਪਣਾ ਦੇਸ ਨਹੀਂ। ਚੰਗਾ ਲੱਗਾ ਤਾੜੀ ਜ਼ਰੂਰ ਮਾਰ ਦਿਓ। Thank you, thank you.
ਭਾਜੀ। ਔਰ ਸ਼ੁਕਰਗੁਜ਼ਾਰ ਹਾਂ ਜੀ ਸਾਡੇ ਪੇਜੀ ਭਾਜੀ। ਮੈਂ ਤਾਂ ਪਹਿਲਾਂ ਮਾਸਟਰ ਸਲੀਮ ਜੀ ਵਾਲੇ ਪੇਜੀ ਸਮਝੀ ਸੀਗਾ, ਮੈਂ ਕਿਹਾ ਕਿਤੇ ਉਹਨਾਂ ਨੇ ਗਾਉਣਾ, ਮੈਂ ਕਿਹਾ ਪਹਿਲਾਂ ਲਾ ਦੇਣਾ। ਸ਼ੁਕਰਗੁਜ਼ਾਰ ਹਾਂ ਜੀ, ਦਿਲੋਂ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ। ਬੜੀਆਂ ਸੋਹਣੀਆਂ ਹਾਜ਼ਰੀਆਂ ਇਸ ਦਰਬਾਰ ਦੇ ਵਿੱਚ ਹੋ ਰਹੀਆਂ ਤੇ ਬੜੇ ਸੋਹਣੇ ਇਸ ਦਰਬਾਰ ਦੇ ਵਿੱਚ ਪਹੁੰਚੇ ਨੇ, ਮੈਂ ਦਿਲੋਂ ਧੰਨਵਾਦ ਕਰਦਾ। ਔਰ ਆਓ ਅਗਲੀ ਹਾਜ਼ਰੀ ਦਾਤਾ ਸਰਕਾਰ ਦੇ ਚਰਨਾਂ ਦੇ ਵਿੱਚ ਲੈ ਕੇ ਹਾਜ਼ਰ ਸਾਡੇ ਰਵੀ ਜੀ। ਮੈਂ ਬੇਨਤੀ ਕਰਾਂਗਾ ਤੇ ਤੇ ਆਪਣੇ ਬੋਲ ਸਾਰੀ ਸੰਗਤ ਦੇ ਮੁਖਾਤਿਬ ਕਰੋ। ਇੱਕ ਵਾਰੀ ਤਾੜੀ ਮਾਰ ਦਿਓ ਜੀ, ਸਾਰੀ ਸੰਗਤ ਵੱਲੋਂ ਤਾੜੀ ਹੋਣੀ ਚਾਹੀਦੀ ਹੈ ਜਿੰਨੀ ਸੰਗਤ ਬੈਠੀ ਹੈ। ਪਰਮੀ ਜੀ ਤਾੜੀ ਹੋਣੀ ਚਾਹੀਦੀ ਹੈ। ਸੰਗਤ ਜੀ ਕੀ ਗੱਲ?